ਲੈ ਵੀ ਮਿੱਤਰੋ, ਪਹੁੰਚੇ ਅੱਜ ਫੇਰ ਮੰਡੀ ਮਾਂ ਤੇ ਝੋਨਾ ਗੇਰ ਕੇ ਵੀ 4.5, 5 ਕਿੱਲਿਆਂ ਦਾ ਅੱਜ ਫੇਰ ਆਪਾਂ ਨੇ 26 ਆ। ਤੇ ਬਈ ਪੱਖਾ ਲੱਗ ਰਿਹਾ ਉਹ ਪਰਲੀ ਢੇਰੀ ਨੂੰ ਆਪਣੀ ਨੂੰ, ਤੇ ਇੱਧਰ ਬਈ ਘਿਓ ਪਈ ਆ ਦੇਖੋ। ਤੇ ਉਹ ਥੋੜੀ ਜਿਹੀ ਬਈ ਨਰਮ ਤੀ ਤੇ ਸੁਕਾਈ ਆ, ਤੇ ਉੱਧਰ ਆਪਣੀ ਬਈ ਸਹੀ ਤੀ, ਤੇ ਇੱਧਰ ਪੱਖਾ ਲੱਗ ਰਿਹਾ ਬਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 16 ਤਰੀਕ, 10ਵਾਂ ਮਹੀਨਾ 2025, ਤੇ ਇਸ ਟਾਈਮ ਖੜੇ ਆ ਬਈ ਮੰਡੀ ਮਾ। ਦੁਪਹਿਰ ਕੇ ਬਈ 2:30 ਵੱਜ ਗਏ ਤੇ 4.5, 5 ਕਿੱਲੇ ਅੱਜ ਆਪਾਂ ਜਿਹੜੀ ਝੋਨਾ ਲੈ ਕੇ ਆਏ ਹੋਏ ਆ। ਤੇ 26 ਕੀ ਵੀ ਆ ਬਈ, 14 ਕੀ ਵੀ ਆ। ਤੇ ਦੇਖਦੇ ਆ ਬਈ, ਪੱਖਾ ਲੱਗ ਰਿਹਾ ਅੱਜ ਤੇ ਤੁਲ ਜੇਗੀ ਅੱਜ ਸ਼ਾਮ ਤੱਕ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਬਈ ਕੇ ਝਾੜ ਰਿਹਾ, ਕੇ ਰਿਹਾ ਆਪਣਾ, ਔਸਤ ਕੀ ਪਈ ਹੈ ਇਨ ਕਿੱਲਿਆਂ, ਕਿਉਂਕਿ ਠੇਕੇ ਵਾ ਬਈ 5 ਕਿੱਲੇ ਲੈ ਰਖੇ ਤੇ ਉਹਨਾਂ ਕੀ ਜਿਹੜਾ ਝੋਨਾ ਇਹ, ਤੇ ਬਾਕੀ ਸਾਰਾ ਹੀ ਠੇਕੇ ਵਾਲਿਆਂ ਦਾ। ਤੇ ਉਹ ਦੱਸਾਂਗੇ ਤੁਹਾਨੂੰ ਅੱਜ 14 ਦਾ ਤੇ 26 ਦਾ ਝਾੜ ਕਿਵੇਂ ਰਿਹਾ। ਬਾਕੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ ਤੇ ਬਣੇ ਰਹੋ ਬਾਕੀ ਵੀਡੀਓ ਦੇ ਨਾਲ, ਤੇ ਦਿਖਾਉਂਦੇ ਹਾਂ ਅੱਜ ਦਾ ਸਾਰਾ ਬਲੌਗ ਤੁਹਾਨੂੰ। ਬਾਕੀ ਵੀਰੋ, ਆਪਣਾ ਲਾਸਟ ਝੋਨਾ ਦਾ ਅੱਜ ਮੰਡੀ ਮਾ ਲਾਸਟ ਦਿਨ ਆ, ਕਿਉਂਕਿ ਆਪਣਾ ਸਾਰਾ ਕੰਮ ਹੋ ਗਿਆ ਫਿਨਿਸ਼ ਤੇ ਝੋਨਾ ਝੋਨਾ ਵੀ ਸਾਰਾ ਵੱਢ ਗਿਆ। ਤੇ ਅੱਜ ਲਾਸਟ ਆਪਣਾ ਜਿਹੜਾ ਰਹਿ ਰਿਹਾ ਤੋਲਣ ਤੇ, ਤੇ ਬਾਕੀ ਇਸਕਾ ਤੋਲ ਅੱਜ ਲਵਾ ਰਹੇ ਆ। ਤੇ ਸ਼ਾਮ ਤੱਕ ਆਪਾਂ ਨੂੰ ਸਾਰਾ ਕੁਝ ਦੱਸਦੇ ਆ ਵੀ ਕੀ ਤੋਲ ਰਿਹਾ, ਕੀ ਝਾੜ ਰਿਹਾ, ਤੇ ਵੀਡੀਓ ਦੇ ਨਾਲ ਬਣੇ ਰਹੋ। ਚਲੋ ਫਿਰ ਦੇਖ ਲਓ ਬਈ, 2:30 ਵੱਜ ਰਹੇ ਆ ਦੁਪਹਿਰ ਕੇ ਤੇ ਹਾਲ ਦੇਖੋ ਮੰਡੀਆਂ। ਇੱਧਰ ਆਪਣੀ ਵੀ 14 ਕੀ ਥੋੜੀ ਨਰਮ ਤੀ, ਅੱਧੇ ਕਿੱਲੇ ਬਾਕੀ ਪਹਿਲਾਂ ਵੇਚ ਗਏ ਤੇ। ਤੇ ਉਹ ਬਾਈ ਦੇਖੋ ਬਈ ਲੱਗ ਰਹੇ ਆ ਆਪਣਾ ਸੁਕਾਈ ਆ ਬਈ ਉਹ, ਤੇ ਇਕੱਠੀ ਕੁੱਠੀ ਕਰ ਰਹੇ, ਇਹਨੂੰ ਪੱਖਾ ਲਗਾ। ਬਾਕੀ ਢੇਰੀ ਲਾਉਣੀ ਆ, ਉਹ ਪੱਖਾ ਲੱਗ ਰਿਹਾ ਪਰਾਂ। ਤੇ ਤੋਲ ਬਈ ਸ਼ਾਮ ਤੱਕ ਲੱਗ ਜਾਏਗਾ, ਅੱਜ ਆਪਾਂ ਟਾਈਮ ਗੈਲ ਲਵਾ ਦੇਂਗੇ। ਤੇ ਬਾਕੀ ਦਿਖਾਵਾਂਗੇ ਤੁਹਾਨੂੰ ਸਾਰਾ ਬਲੌਗ ਅੱਜ ਦੀ ਵੀਡੀਓ ਮਾ। ਇੱਧਰ ਬਈ ਦੇਖੋ, ਆਪਕੋ ਲੱਗ ਰਿਹਾ ਇੱਕ ਜ਼ਿਮੀਂਦਾਰ ਆ ਬੇਚਾਰਾ, ਕਿਉਂਕਿ ਨਰਮ ਲੱਗ ਰਹੀ ਹੈ ਬਈ ਥੋੜੀ ਜਿਹੀ, ਦੇਖੋ, ਤੇ ਆਪ ਹੀ ਲੱਗ ਰਿਹਾ ਦੇਖੋ ਪੱਤੀਆਂ ਲੇਗਾ। इस बंदे को भाई इश्क हो गया देखो।
सार बेसी बोलना ना।
ये बंदा कह रहा है हमें तो घर जाना है, मुझे इश्क हो
सार सकै छ नहीं है ना।
गया।
पानी की बोतल।
इस बंदे को इश्क हो गया, ये बोल रहा है मुझे घर जाना, जाना है घर।
बिल्कुल घर जाएगा लड़का।
जाएगा?
बिल्कुल जाएगा।
क्या नाम है लड़की का, बता दे।
गड़िया वाली।
वो देखो भाई, इनके बंदे कहना है, इस बंदे में इश्क हो गया, हो गया ना?
बिल्कुल हो गया इसका।
हाँ। और बोल रहा है घर जाना है, घर जाना है।
घर जाना तो जरूरी है।
जरूरी, इतना भी जरूरी नहीं, काम कौन करेगा?
ज्यादा दिन हो गया।
ले भी जनरेटर हो गया गर्म।
भैया भी हो गया गर्म।
भैया भी गर्म हो गया भाई, जनरेटर भी ना गर्म हो गया।
हाँ।
लाइट आ नहीं रहा, पक्खा भी बीच रह गया।
अरे डाल तो दिया है, और क्या है? इसे पुट्ठा करके डाल दो। और कहाँ डालेगा अब?
कितने का कप?
है? ऐसे ही कम हो जाता है।
कप कितने का?
10 रुपए कप है ਵੀਰੇ।
ਕੱਪ ਉਹ ਛੋਟਾ ਜਿਹਾ ਤਾਂ ਹੈਗਾ ਯਾਰ।
वो है।
ਛੋਟਾ ਜਿਹਾ ਤਾਂ ਕੱਪ
ਕੱਪ ਛੋਟਾ ਨਹੀਂ ਹੈ ਵੀਰੇ, ਪੂਰਾ ਹੀ ਹੈ।
ਨਾ।
ਫਿਰ ਫਟਣਗੇ ਕਿੱਧਰੋਂ? ਪੁੱਠਾ ਕਰਕੇ ਪਾ ਦੇ, ਪੁੱਠਾ ਕਰਕੇ।
8 ਰੁਪਏ ਦਾ ਕੱਪ, 8 ਰੁਪਏ ਦਾ।
आते हैं तो फुल करके देंगे।
ओए, इससे फुल कहाँ होगा? कौन देगा इससे फुल?
ਓਏ, 8 ਰੁਪਏ ਦਾ ਕੱਪ ਨਾਲ ਉਹ 10 ਫਿਰ ਮੈਂ ਨਹੀਂ, ਲੈ ਜਾ ਆਪਣੀ, ਰਹਿਣ ਦੇ।
8 ਰੁਪਏ ਵਾਲਾ ਕੱਪ ਨਹੀਂ, ਉਹਦੇ ਨਾਲ ਗੱਲ। ਰਹਿਣ ਦੇ।
ਹੋਰ ਮੰਗਾ ਲੈ ਮਾਨੇ।
ਹੋਰ ਤੂੰ ਮੰਗਾ ਲਓ। ਹੋਰ 8 ਰੁਪਏ ਵਾਲੇ ਕੱਪ
ले जाओ, कोई बात नहीं, ले जाओ, ठंडा आएगा, चाय में गरम भी हो जाता है।
हाँ, दोबारा नहीं आएगा अब।
कोई नहीं, टेंशन मत लो। और जगह देखो।
ਟੀਚਰ ਚੇ।
हमरा में तऽ बंदा सब कट टिंगले जकाँ कर दे।
मेरे तोर बनी कैंच लाग जेतो बंदा सबके। एक दिन जब पेलबो, 2 दिन तक 4 बजे धरि।
ਲੈ ਭਾਈ ਮਿੱਤਰੋ, ਤੇ ਇੱਕ ਢੇਰੀ ਨੂੰ ਆਪਣੀ ਨੂੰ ਪੱਖਾ ਲੱਗਿਆ ਤੇ ਦੂਸਰੀ ਨੂੰ ਤਿਆਰ ਆ, ਤੇ ਦੂਸਰੀ ਨੂੰ ਬਈ ਲੱਗ ਰਿਹਾ ਦੇਖੋ ਲਾਣ ਉੱਧਰ। ਤੇ ਉਹ ਪਰਲੀ ਨੂੰ ਆਪਣੀ ਲੱਗਿਆ ਵੀ ਥੋੜੀ ਜੀ ਚਾਲੇ ਗਲ ਗਿੱਠ ਮਿੱਠ ਹੋ ਗਈ ਤੀ। ਚਾਲਾ ਬਈ 10 ਰੁਪਏ ਦਾ ਕੱਪ ਦੇ ਦਿੱਤਾ 8 ਰੁਪਏ ਵਾਲਾ, ਤੇ ਮਾਨੇ ਉਹ ਭੇਜ ਦਿਆ ਬਈ ਠੰਡਾ ਪਿਲਾਇਆ ਫਿਰ ਬੰਦਿਆਂ ਨੂੰ, ਤੇ ਠੰਡਾ ਠੁੰਡਾ ਪੀ ਕੇ ਵੀ ਲੱਗੇ ਦੇਖੋ ਦੂਸਰੀ ਢੇਰੀ ਨੂੰ ਪੱਖਾ ਲਾਣ, ਤੇ ਬਾਕੀ ਦੂਸਰੀ ਨੂੰ ਆਪਣਾ ਕੰਡਾ ਲਗਾਓ ਪਰਲੀ ਨੂੰ। ਲੈ ਭਾਈ, ਦੂਜੀ ਢੇਰੀ ਨੂੰ ਪੱਖਾ ਸਟਾਰਟ ਹੋ ਗਿਆ ਤੇ ਥੋੜਾ ਹੀ ਆ ਬਈ ਇਸਕਾ ਕੰਮ, ਤੇ ਉੱਧਰ ਕੰਡਾ ਲੱਗਣੇ ਵਾਲਾ। ਰਾਤ ਕੇ 8 ਵੱਜ ਗਏ ਬਈ, ਲੱਗਿਆ ਦੇਖੋ ਕੰਡਾ ਆਪਣੀ ਢੇਰੀ ਨੂੰ। 3 ਵਜੇ ਦਾ ਇਹਨੇ ਪੱਖਾ ਲਾ ਰੱਖਿਆ।
8, 2, 10। ये तू वीडियो बनवे है झूठो सा।
ਵੀਡੀਓ ਬਣਾ ਰਿਹਾ ਮੈਂ, 3 ਵਜੇ ਦਾ ਪੱਖਾ ਲਾਇਆ ਵਾ ਦੇਖੋ ਦੋ ਢੇਰੀਆਂ ਨੂੰ, ਤੇ ਰਾਤ ਕੇ 8 ਵਜੇ ਲੱਗੇ ਆ ਤੋਲਣ। ਕਿੰਨੇ ਕਰ ਰਹੇ?
38,200।
38?
200।
बोरी का वजन कितना?
700।
ਲੈ ਬਈ ਲੱਗੇ ਆ ਪੱਖਾ ਲਾਣ, ਸੌਰੀ ਕੰਡਾ ਲਾਣ। ਤੇ ਦਿਖਾਵਾਂਗੇ ਤੁਹਾਨੂੰ ਬਈ ਕੇ ਰਿਹਾ ਐਤਕੀਂ ਝਾੜ 26 ਔਰ 14 ਦਾ। ਤੇ ਬੰਦਾ ਦੇਖੋ ਬੁੜੀਆਂ ਲੱਗ ਰਿਹਾ ਫੂਕਣ। ਲੈ ਭਾਈ ਮਿੱਤਰੋ, ਤੇ ਕੰਡਾ ਲੱਗ ਰਿਹਾ ਬਈ, ਤੇ 150 ਕੱਟੇ ਲਵਾ ਆਪਣਾ ਭਰ ਗਿਆ, ਤੇ ਬਾਕੀ ਅਜੇ ਪਿਆ। ਤੇ ਇੱਧਰ ਬਈ ਵੱਟ ਕੇ 150 ਕੱਟੇ ਲਵਾ ਲੱਗਿਆ ਆਪਣਾ। ਤੇ ਬਾਕੀ ਇਤਨੀ ਕੁ ਢੇਰੀ ਬਈ ਹਲੇ ਰਹਿ ਰਹੀ ਆ, ਤੇ 100-150 ਕੱਟਾ ਹਜੇ ਪਿਆ। ਬਾਕੀ ਦੇਖਦੇ ਆ ਬਈ ਕਿੰਨਾ ਹੁੰਦਾ। ਤੇ ਬਾਕੀ ਆਪਣੀ ਪਰਲੀ ਢੇਰੀ ਵੀ ਹਜੇ ਪਈ ਆ, ਦੇਖੋ ਵੀਰ। ਤੇ ਬਾਕੀ ਦੱਸਦੇ ਆ ਤੁਹਾਨੂੰ ਬਈ ਕੀ ਰਹੇਗਾ ਅੱਜ ਦਾ ਝਾੜ। ਬਣੇ ਰਹੋ ਵੀਡੀਓ ਦੇ ਨਾਲ।